ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ official YouTube channel Learn Italian with European Punjabi. ਮੈਂ ਆਪਣੇ ਚੈਨਲ ਦਾ ਨਾਮ ਚੇਂਜ ਕੀਤਾ ਆ। ਸੋ ਜੇ ਤੁਸੀਂ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਨੈਕਸਟ ਕਿਹੜੀ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਹੋ ਜ਼ਰੂਰ ਲਿਖਿਓ। ਤੇ ਜਿਨ੍ਹਾਂ ਨੇ ਵੀ ਹਾਲ ਤੱਕ ਮੈਨੂੰ ਇੰਸਟਾਗ੍ਰਾਮ ਤੇ, ਟਿਕਟੌਕ ਤੇ, ਫੇਸਬੁੱਕ ਤੇ ਤੇ ਸਾਡੇ ਦੂਸਰੇ ਚੈਨਲ European punjabi 365 ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਬਾਕੀ ਸਾਡੇ ਸਾਰੇ ਸੋਸ਼ਲ ਮੀਡੀਆ ਨੂੰ ਜ਼ਰੂਰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਕਿਹੜੀ ਵੀਡੀਓ ਅਸੀਂ ਪਹਿਲਾਂ ਪਾਉਣੇ ਆ ਤੇ ਤੁਸੀਂ ਬਿਨਾਂ ਦੇਖੇ ਵੀਡੀਓ ਰਹਿ ਨਾ ਸਕੋ ਤੇ ਤੁਸੀਂ ਇਟਾਲੀਅਨ ਜ਼ਰੂਰ ਸਿੱਖੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਸ਼ਬਦ ਖਾਣ ਦੀਆਂ ਚੀਜ਼ਾਂ ਦੇ ਨਾਲ, ਮਤਲਬ ਕਿਚਨ ਦੀਆਂ ਇੰਗਰੀਡੀਐਂਟ ਦੇ ਨਾਲ ਮੈਂ ਤੁਹਾਨੂੰ ਸਿਖਾਉਂਗੀ। ਮੈਂ ਉਹੀ ਸਿਖਾਉਂਗੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਇਟਾਲੀਅਨ ਲੋਕ ਵਰਤਦੇ ਜਾਂ ਫਿਰ ਤੁਸੀਂ ਇਟਾਲੀਅਨ ਲੋਕਾਂ ਦੇ ਨਾਲ ਹੀ ਗੱਲ ਕਰਨੀ ਆ, ਉਹੀ ਇੰਪੋਰਟੈਂਟ ਸ਼ਬਦ ਮੈਂ ਤੁਹਾਨੂੰ ਅੱਜ ਸਿਖਾਉਂਗੀ। ਸੋ ਵੀਡੀਓ ਸਾਰਿਆਂ ਦੇ ਲਈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਲਈ, ਹਰੇਕ ਦੇ ਲਈ ਵੀਡੀਓ ਇੰਪੋਰਟੈਂਟ ਹੋਣ ਵਾਲੀ ਆ। ਜੇ ਤੁਸੀਂ ਵੀ ਇਟਾਲੀਅਨ ਸਿੱਖਣ ਦਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਸੋ ਮਸਟ ਵਾਚ। ਜਿਹੜੀਆਂ ਮੈਂ ਪੁਰਾਣੀਆਂ ਲਾਸਟ ਵੀਡੀਓਜ਼ ਪਾਈਆਂ, ਉਹ ਵੀ ਸਾਰੀਆਂ ਇੰਪੋਰਟੈਂਟ ਹੀ ਹੈਗੀਆਂ। ਸੋ ਆਓ, ਅੱਜ ਹੈਗਾ ਡੇ 4। ਡੇ 4 ਇਹ ਨਹੀਂ ਹੈਗੇ ਕਿ ਮੇਰੀਆਂ ਚਾਰ ਵੀਡੀਓ ਹੀ ਆਈਆਂ, ਮੇਰੀਆਂ ਪਹਿਲੀਆਂ ਵੀ ਬਹੁਤ ਵੀਡੀਓ ਆ ਚੁੱਕੀਆਂ, ਸੋ ਵੀ ਮਸਟ ਵਾਚ ਦੇਖਿਓ। ਸੋ ਇਹ ਸੈਂਟੈਂਸਸ ਦੀ, ਵਰਡਸ ਦੀ ਆ ਰਹੀਆਂ, ਇਹ ਚੌਥੀ ਵੀਡੀਓ ਅੱਜ ਦੀ। ਹਾਂਜੀ, ਅੱਜ ਦਾ ਸਾਡਾ ਪਹਿਲਾ ਸੈਂਟੈਂਸ ਹੈਗਾ ਖਾਣਾ, ਮਤਲਬ ਆਪਾਂ ਇੰਗਲਿਸ਼ ਕਹਿੰਦੇ ਫੂਡ। ਫੂਡ ਨੂੰ ਇਟਾਲੀਅਨ ਦੇ ਵਿੱਚ ਆਪਾਂ ਬਿਲਕੁਲ ਹੀ ਆਪੋਜ਼ਿਟ ਬੋਲਦੇ ਆ। ਇਟਾਲੀਅਨ ਤੇ ਇੰਗਲਿਸ਼ ਕੁਛ ਕੁਛ ਵਰਡ ਹੈਗੇ ਆ ਸਿਮਿਲਰ ਜਿਹੇ ਆ, ਕੁਛ ਕੁ, ਮਤਲਬ ਕੁਛ ਕੁ, ਆਪਾਂ ਇਹ ਨਹੀਂ ਕਹਿ ਸਕਦੇ ਵੀ 50-50, ਨਹੀਂ, ਆਪਾਂ ਇਹ ਕਹਿ ਸਕਦੇ ਆ ਵੀ 10% ਇੰਗਲਿਸ਼ ਮੈਚ ਕਰਦੇ ਆ, ਥੋੜਾ ਬਹੁਤਾ ਫਰਕ ਹੈ ਨਾ। ਹੁਣ ਜਿੱਦਾਂ ਦੇਖੋ, ਇਟਾਲੀਅਨ ਦੇ ਵਿੱਚ ਆਪਾਂ, ਇੰਗਲਿਸ਼ ਦੇ ਵਿੱਚ ਆਪਾਂ ਬੋਲਦੇ ਆ ਫੂਡ, ਪੰਜਾਬੀ ਚ ਆਪਾਂ ਕਹਿੰਦੇ ਆ ਖਾਣਾ। ਇਟਾਲੀਅਨ ਚ ਆਪਾਂ ਇਹਦੇ ਬਿਲਕੁਲ ਹੀ ਉਲਟ ਬੋਲਣਾ। ਇਟਾਲੀਅਨ ਦੇ ਵਿੱਚ ਕਹਿਣਾ ਚੀਬੋ, ਚੀਬੋ। ਚੀਬੋ ਹੁੰਦਾ ਭੋਜਨ, ਫੂਡ, ਖਾਣਾ, ਠੀਕ ਹੈ। ਇਹ ਤਾਂ ਹੋ ਗਿਆ ਖਾਣ ਵਾਲੀ ਚੀਜ਼। ਹੁਣ ਜੇ ਆਪਾਂ ਪੀਣ ਵਾਲੀ ਚੀਜ਼ ਦੀ ਕਿਸੇ ਦੀ ਗੱਲ ਕਰਨੀ ਹੈ ਨਾ, ਕੋਈ ਵੀ ਚੀਜ਼ ਵਾਲੀ ਪੀਣ ਦੀ ਗੱਲ ਹੋਵੇ, ਕੋਲਡ ਡਰਿੰਕ ਹੋਵੇ, ਕਫੇ ਹੋਵੇ, ਕੁਝ ਵੀ ਹੋਵੇ, ਠੀਕ ਆ, ਕੱਲੀ ਪੀਣ ਦੀ ਚੀਜ਼ ਦੀ ਆਪਾਂ ਗੱਲ ਕਰਨੀ ਹੈ, ਆਪਾਂ ਨਾਮ ਨਹੀਂ ਲੈਣਾ, ਕੱਲੀ ਪੀਣ ਦੀ ਚੀਜ਼ ਦੀ ਗੱਲ ਕਰਨੀ ਹੈ। ਜੂਸ ਹੋਵੇ, ਹਨਾ, ਉਹਨੂੰ ਆਪਾਂ ਕੀ ਕਹਿਣਾ? ਬੇਵਾਂਦਾ। ਬੇਵਾਂਦਾ ਮਤਲਬ ਪੀਣ ਵਾਲੀ ਚੀਜ਼। ਹੁਣ ਸਵੇਰ ਦੀ ਰੋਟੀ ਨੂੰ ਕੀ ਕਹਿੰਦੇ ਇਟਾਲੀਅਨ ਦੇ ਵਿੱਚ? ਆਪਾਂ ਜਿਹਨੂੰ ਕਹਿ ਦਿੰਦੇ ਆ ਬ੍ਰੇਕਫਾਸਟ ਇੰਗਲਿਸ਼ ਚ, ਉਹਦਾ ਆਪਾਂ ਤਾਂ ਕਹਿੰਦੇ ਹਾਂ ਪੰਜਾਬੀ ਸਵੇਰ ਦੀ ਰੋਟੀ ਖਾਣੀ ਹੈ ਨਾ, ਨਾਸ਼ਤਾ, ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਬੋਲਾਂਗੇ? ਕੋਲਾਸੀਓਨੇ। ਕੋਲਾਸੀਓਨੇ ਮਤਲਬ ਸਵੇਰ ਦੀ ਰੋਟੀ ਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਕੋਲਾਸੀਓਨੇ, ਬ੍ਰੈਕਫਾਸਟ। ਹੁਣ ਦੁਪਹਿਰ ਦੀ ਰੋਟੀ ਨੂੰ, ਦੁਪਹਿਰ ਦੇ ਖਾਣੇ ਨੂੰ ਕੀ ਕਹਿੰਦੇ ਇਟਾਲੀਅਨ ਦੇ ਵਿੱਚ? ਪ੍ਰਾਂਸੋ। ਪ੍ਰਾਂਸੋ, ਠੀਕ ਆ।
Colazione, pranzo। ਰਾਤ ਦੇ ਖਾਣੇ ਨੂੰ ਕੀ ਕਹਿੰਦੇ ਆ? ਹੁਣ ਇਹ ਵੀ ਇੰਪੋਰਟੈਂਟ ਹੈ ਨਾ, ਤੁਸੀਂ ਇਟਾਲੀਅਨ ਦੇ ਨਾਲ ਕਨਵਰਸੇਸ਼ਨ ਕਰਦੇ ਆ, ਤੁਹਾਡੇ ਨਾਲ ਗੱਲ ਕਰਦੇ ਆ ਵੀ ਰਾਤ ਦੀ ਰੋਟੀ ਲਈ ਤੁਸੀਂ ਕੀ ਬਣਾਇਆ, ਦੁਪਹਿਰ ਦੇ ਖਾਣੇ ਦੇ ਲਈ ਤੁਸੀਂ ਕੀ ਕੁਚੀਨਾਰੇ ਕੀਤਾ ਆ, ਜਾਂ ਬ੍ਰੈਕਫਾਸਟ ਵਿੱਚ ਤੁਸੀਂ ਕੀ ਖਾਧਾ ਸੀਗਾ, ਹਨਾ। ਰਾਤ ਦੇ ਖਾਣੇ ਲਈ ਦੇ ਲਈ ਕੀ ਆ? Cena, cena, okay. ਆਪਾਂ ਕਹਿ ਦਿੰਦੇ ਨੇ ਡਿਨਰ, ਬ੍ਰੇਕਫਾਸਟ, ਲੰਚ, ਡਿਨਰ। ਦੇਖੋ, ਤਿੰਨਾਂ ਦੇ ਵਿੱਚ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਆ। ਬ੍ਰੇਕਫਾਸਟ, ਲੰਚ, ਡਿਨਰ। ਇਟਾਲੀਅਨ ਦੇ ਵਿੱਚ ਆਪਾਂ ਬੋਲਾਂਗੇ colazione, pranzo, cena। ਫਰਕ ਹੈਗਾ ਨਾ? ਹੁਣ ਅੱਗੇ ਹੈਗਾ ਰੋਟੀ। ਸਿੰਪਲ ਆਪਾਂ ਰੋਟੀ ਦੀ ਗੱਲ ਕਰਨੀ ਹੈ ਨਾ। ਆਪਣੇ ਬਹੁਤੇ ਆਪਾਂ ਕਹਿ ਦਿੰਦੇ ਆ ਪੰਜਾਬੀ ਆਪਾਂ ਪੀਪਲ ਕਿ ਸਾਨੂੰ ਰੋਟੀ ਨੂੰ ਨਹੀਂ ਪਤਾ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ। ਆਪਣੀ ਰੋਟੀ ਬਹੁਤ ਬਰੀਕ ਹੁੰਦੀ ਆ, ਪਤਲੀ ਜੀ ਹੁੰਦੀ ਰੋਟੀ, ਹੈ ਨਾ। ਇਹਨਾਂ ਦੀ ਰੋਟੀ ਕੀ ਹੁੰਦੀ ਆ? ਬ੍ਰੈਡਾਂ। ਰੋਟੀ ਹੈ ਨਾ ਉਹ ਇਹਨਾਂ ਦੀ ਬ੍ਰੈਡਾਂ। ਹੁਣ ਇਹਨਾਂ ਦੀ ਬ੍ਰੈਡਾਂ ਨੂੰ, ਇਹਨਾਂ ਦੀ ਇਟਾਲੀਅਨ ਲੋਕਾਂ ਦੀ ਰੋਟੀ ਨੂੰ ਆਪਾਂ ਇੰਗਲਿਸ਼ ਕਹਿ ਸਕਦੇ ਆ ਬ੍ਰੈਡ, ਹਨਾ। ਬਟ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਾਂਗੇ ਆਪਣੀ ਰੋਟੀ ਨੂੰ ਤੇ ਇਹਨਾਂ ਦੀ ਰੋਟੀ ਨੂੰ? Pane। Pane ਮਤਲਬ ਬ੍ਰੈਡ। ਹੁਣ ਅੱਗੇ ਹੈਗਾ ਪਾਣੀ, ਵਾਟਰ। ਵਾਟਰ ਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਾਂਗੇ? Acqua। Acqua ਮਤਲਬ ਵਾਟਰ, ਪਾਣੀ। ਸ਼ਰਾਬ, ਸ਼ਰਾਬ ਇੱਥੇ ਸ਼ਰਾਬ ਇੰਡੀਆ 'ਚ ਸ਼ਰਾਬ ਮਿਲਦੀ ਆ ਠੇਕਿਆਂ ਤੇ, ਹਨਾ। ਇੱਥੇ ਸ਼ਰਾਬ ਮਿਲਦੀ ਆ ਨਾਰਮਲ ਸੁਪਰ ਮਾਰਕੀਟ ਦੇ ਵਿੱਚ। ਕਿਸੇ ਵੀ ਸੁਪਰ ਮਾਰਕੀਟ ਦੇ ਵਿੱਚ ਚਲ ਜਾਵੇ, ਉੱਥੇ ਤੁਹਾਨੂੰ ਸ਼ਰਾਬ ਦੀਆਂ ਤਾਕਾਂ ਹੀ ਲੱਗੀਆਂ ਮਿਲਣਗੀਆਂ। ਜਿਹੜੀ ਮਰਜ਼ੀ ਬ੍ਰਾਂਡ ਲੈ ਲਓ, ਜੋ ਮਰਜ਼ੀ ਬੀਅਰ ਪੀ ਲਓ, ਜੋ ਮਰਜ਼ੀ ਪੀ ਲਓ। ਨਾਰਮਲ ਸ਼ਾਪ ਤੇ ਵੀ ਇੱਥੇ ਕਹਿ ਲਓ ਜਿਹੜੇ ਪਿਸਰੀਆ ਹੁੰਦੇ ਆ ਜਾਂ ਫਿਰ ਨਾਰਮਲ ਅਲਮੈਂਟਰੀ ਦੀ ਸ਼ਾਪਸ ਹੁੰਦੀਆਂ ਹੈ ਨਾ, ਉੱਥੇ ਨਾਰਮਲ ਹੀ ਤੁਹਾਨੂੰ ਸ਼ਰਾਬ ਤੁਹਾਨੂੰ ਮਿਲ ਜਾਂਦੀ ਆ। ਇੱਥੇ ਇੰਡੀਆ ਹੁੰਦੇ ਵੀ ਨਹੀਂ ਜਿੱਥੇ ਬੱਚਿਆਂ ਨੇ ਨਹੀਂ ਜਾਣਾ, ਜਿੱਥੇ ਸ਼ਰਾਬ ਦਾ ਠੇਕਾ ਹੋਵੇ, ਚੰਗਾ ਨਹੀਂ ਸਮਝਦੇ। ਇੱਥੇ ਤਾਂ ਬੱਚੇ ਉੱਥੇ ਦੜੰਗੇ ਲਾਉਂਦੇ ਹੁੰਦੇ ਆ, ਇੱਥੇ ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਸ਼ਰਾਬ ਨੂੰ ਇੱਥੇ ਇਟਾਲੀਅਨ ਦੇ ਵਿੱਚ ਬੋਲਦੇ ਆ vino। Vino ਹੁੰਦੀ ਆ ਸ਼ਰਾਬ। ਕਾਫੀ, ਆਦ ਮੈਂ ਗੱਲ ਕੀਤੀ ਸੀ ਪੀਣ ਵਾਲੀ ਚੀਜ਼ ਦੇ ਵਿੱਚ, ਕੋਈ ਵੀ ਪੀਣ ਵਾਲੀ ਚੀਜ਼ ਹੋ ਸਕਦੀ, ਉਹਨੂੰ ਕਹਿੰਦੇ bevanda। ਹੁਣ ਆਪਾਂ ਗੱਲ ਕਰਦੇ ਟਿਪੀਕਲੀ ਚੀਜ਼ਾਂ ਦੀ। ਕਾਫੀ, ਕਾਫੀ ਨੂੰ ਆਪਾਂ ਇੰਗਲਿਸ਼ 'ਚ ਵੀ ਆਪਾਂ ਕਹਿੰਦੇ ਆ ਕਾਫੀ ਤੇ ਇਟਾਲੀਅਨ ਦੇ ਵਿੱਚ ਕਹਿੰਦੇ ਆ caffè, caffè। ਹੁਣ ਅੱਗੇ ਮੈਂ ਲਿਖੀ ਚਾਹ। ਆਪਾਂ ਚਾਹ ਪੀਂਦੇ ਆ ਤੱਤੀ ਗਰਮ ਚਾਹ, ਦੁੱਧ, ਇਲਾਇਚੀਆਂ, ਸੌਂਫ, ਅਜਵਾਇਣ ਪਾ ਪੂ ਕੇ, ਅਦਰਕ ਪਾ ਕੇ, ਐਨ ਕਾੜ ਕੇ ਚਾਹ ਪੀਂਦੇ ਹੈ ਨਾ, ਗਰਮ ਚਾਹ ਪੀਂਦੇ ਆ। ਇਹ ਲੋਕ ਕੀ ਪੀਂਦੇ? ਠੰਡੀ ਚਾਹ। ਹੁਣ ਇਹਨਾਂ ਦੀ ਠੰਡੀ ਚਾਹ ਨੂੰ ਕੀ ਕਹਿੰਦੇ ਆ? Tè। Fridge ਵਿੱਚ ਲੱਗੀਆਂ ਹੁੰਦੀਆਂ ਬੋਤਲਾਂ, ਉਹ tè ਕਹਿੰਦੇ ਆ। ਇਹ tè ਪੀਂਦੇ ਆ, ਪੁਦੀਨੇ ਵਾਲੀ, ਨਿੰਬੂ ਵਾਲੀ, ਅਦਰਕ ਵਾਲੀ tè, ਹੈ ਨਾ। ਇਹ ਠੰਡੀ tè ਪੀਂਦੇ ਆ, ਚਾਹ ਪੀਂਦੇ ਆ। ਹੁਣ ਅੱਗੇ ਦੁੱਧ। ਦੁੱਧ ਨੂੰ ਇਟਾਲੀਅਨ ਦੇ ਵਿੱਚ ਕੀ ਕਵਾਂਗੇ ਆਪਾਂ? Latte। English ਦੇ ਲੋ ਆਪਾਂ ਕਹਿੰਦੇ ਆ ਮਿਲਕ, ਬਟ ਇਟਾਲੀਅਨ ਦੇ ਪੰਜਾਬੀ ਦੇ ਵਿੱਚ ਆਪਾਂ ਬਿਲਕੁਲ ਹੀ ਉਲਟ ਬੋਲਦੇ ਆ। ਪੰਜਾਬੀ 'ਚ ਆਪਾਂ ਕਹਿੰਦੇ ਆ ਦੁੱਧ ਤੇ ਇਟਾਲੀਅਨ ਦੇ ਵਿੱਚ ਆਪਾਂ ਬੋਲਾਂਗੇ latte। ਖੰਡ, ਖੰਡ ਨੂੰ ਆਪਾਂ ਇਟਾਲੀਅਨ ਦੇ ਵਿੱਚ ਬੋਲਾਂਗੇ zucchero। Zucchero ਮਤਲਬ ਖੰਡ।
ਲੂਣ, ਲੂਣ ਮਤਲਬ ਸਾਲਟ, ਆਪਾਂ ਇੰਗਲਿਸ਼ ਕਹਿੰਦੇ ਨੇ ਸਾਲਟ, ਹੈ ਨਾ? ਹੁਣ ਸਾਲਟ ਦੇ ਨਾਲ ਸਿਮਿਲਰ ਜਿਹਾ ਹੀ ਹੈ ਇਹ, ਸਿਮਿਲਰ ਮਿਲਦਾ ਜੁਲਦਾ ਹੀ ਆ। ਇਟਾਲੀਅਨ ਦੇ ਵਿੱਚ ਆਪਾਂ ਸਾਲਟ ਨੂੰ ਬੋਲਾਂਗੇ ਸਾਲੇ, ਸਾਲੇ, ਠੀਕ ਆ? ਹੁਣ ਅੱਗੇ ਆ ਗਈ ਕਾਲੀ ਮਿਰਚ, ਜਿਹਨੂੰ ਆਪਾਂ ਕਹਿੰਦੇ ਆ ਬਲੈਕ ਪੇਪਰ, ਇੰਗਲਿਸ਼ ਚ ਆਪਾਂ ਕਹਿੰਦੇ ਨੇ ਬਲੈਕ, ਕਾਲੀ ਪੇਪਰ ਮਿਰਚ, ਕਾਲੀ ਮਿਰਚ। ਇਟਾਲੀਅਨ ਵਿੱਚ ਕੱਲੀ ਬੋਲ ਦਿੰਦੇ ਆ ਪੇਪੇ, ਪੇਪੇ ਜਾਂ ਪੇਪੇ ਨੇਰੀ ਬੋਲ ਦਿੰਦੇ ਆ, ਜਾਂ ਪੇਪੇ ਕੱਲੀ ਬੋਲ ਦਿੰਦੇ ਆ, ਪੇਪੇ, ਠੀਕ ਆ? ਤੇਲ ਆਇਲ, ਇੰਗਲਿਸ਼ ਆਪਾਂ ਆਇਲ ਕਹਿੰਦੇ ਨਾ, ਕੋਈ ਵੀ ਆਇਲ ਹੋ ਸਕਦਾ ਆਇਲ। ਇਟਾਲੀਅਨ ਦੇ ਵਿੱਚ ਤੁਸੀਂ ਉਹਨੂੰ ਥੋੜਾ ਜਿਹਾ ਟਵਿਸਟ ਕਰ ਦੇਣਾ, ਥੋੜਾ ਜਿਹਾ ਬਦਲਣਾ। ਇਟਾਲੀਅਨ ਦੇ ਵਿੱਚ ਤੁਸੀਂ ਕੀ ਕਹਿਣਾ ਉਹਨੂੰ? ਓਲੀਓ, ਓਲੀਓ। ਇਹਨੂੰ ਆਲੀਓ ਨਹੀਂ ਕਹਿਣਾ। ਜੇ ਤੁਸੀਂ ਇਹਨੂੰ ਆਲੀਓ ਕਹਿਤਾ ਐੜੇ ਨਾਲ, ਹੈ ਨਾ, ਤਾਂ ਇਹ ਬਣ ਜਾਣਾ ਲਸਣ, ਠੀਕ ਆ? ਇਹਨੂੰ ਕਹਿਣਾ ਓ ਨਾਲ, ਊੜੇ ਦਾ ਮੂੰਹ ਖੁੱਲਾ, ਓ, ਠੀਕ ਆ? ਓਲੀਓ, ਠੀਕ ਆ? ਅੱਗੇ ਹੈਗਾ ਫਲ, ਫਰੂਟ ਇੰਗਲਿਸ਼ ਚ ਆਪਾਂ ਕਹਿੰਦੇ ਆ। ਇਟਾਲੀਅਨ ਦੇ ਵਿੱਚ ਵੀ ਸੇਮ ਆ, ਥੋੜਾ ਜਿਹਾ ਚੇਂਜ ਕਰ ਦੋ ਇੱਥੇ ਵੀ। ਹੁਣ ਦਿਮਾਗ ਤੇ ਜਿਹੜਾ ਪ੍ਰੈਸ਼ਰ ਨਹੀਂ ਦੇਣਾ, ਜਿਹੜੇ ਸ਼ਬਦ ਚੇਂਜ ਹੁੰਦੇ ਆ ਦਿਮਾਗ 'ਚ ਫਿੱਟ ਕਰ ਲਓ, ਉਹਨਾਂ ਨੂੰ ਚੇਂਜ ਕਰ ਲਓ। ਫਰੂਟ, ਫਰੂਟ ਦਾ ਇੱਥੇ ਬਣਾ ਦਿਓ ਇਟਾਲੀਅਨ ਦੇ ਵਿੱਚ ਫਰੂਤਾ। ਟੈਂਕਾ ਨਹੀਂ ਬੋਲਣਾ, ਤੱਤਾ ਬੋਲਣਾ, ਫਰੂਤਾ, ਠੀਕ ਆ? ਸਬਜੀ, ਸਬਜੀ ਇੰਗਲਿਸ਼ ਆਪਾਂ ਕਹਿੰਦੇ ਵੈਜੀਟੇਬਲ, ਬਟ ਇਟਾਲੀਅਨ ਦੇ ਵਿੱਚ ਉਲਟ ਆ। ਇਟਾਲੀਅਨ ਦੇ ਵਿੱਚ ਆਪਾਂ ਬੋਲਣਾ ਹੈ ਵਰਦੂਰਾ, ਵਰਦੂਰਾ, ਫਰੂਤਾ, ਵਰਦੂਰਾ, ਠੀਕ ਆ? ਮਾਸ, ਮਾਸ ਮਤਲਬ ਮੀਟ, ਮੀਟ, ਮੀਟ ਨੂੰ ਆਪਾਂ ਇਟਾਲੀਅਨ ਦੇ ਵਿੱਚ ਬੋਲਾਂਗੇ ਕਾਰਨੇ, ਕਾਰਨੇ ਮਤਲਬ ਮੀਟ, ਮਾਸ। ਮੱਛੀ ਆਪਾਂ ਇੰਗਲਿਸ਼ ਕਹਿੰਦੇ ਆ ਫਿਸ਼, ਇਟਾਲੀਅਨ ਦੇ ਵਿੱਚ ਵੀ ਉਹਦਾ ਉਹ ਬਿਲਕੁਲ ਉਲਟਾ, ਇਟਾਲੀਅਨ ਦੇ ਵਿੱਚ ਕਹਿੰਦੇ ਆ ਪੇਸ਼ੇ, ਪੇਸ਼ੇ ਮਤਲਬ ਮੱਛੀ। ਮੁਰਗਾ, ਮੁਰਗੇ ਨੂੰ ਆਪਾਂ ਇਟਾਲੀਅਨ ਦੇ ਵਿੱਚ ਬੋਲਦੇ ਆ ਪੋਲੋ। ਇੱਥੇ ਚਿਕਨ ਕਬਾਬ ਬੜਾ ਫੇਮਸ ਹੈ, ਪੋਲੋ। ਅੱਗੇ ਇੱਥੇ ਪੋਲੋ ਮੁਰਗੀਆਂ ਵੀ ਆਉਂਦੀਆਂ, ਲੈਗ ਪੀਸ ਬੜੇ ਫੇਮਸ ਹੁੰਦੇ ਆ, ਆਪਣੇ ਇੰਡੀਅਨ ਬਣਾਉਂਦੇ ਆ ਬਹੁਤ ਜਗ੍ਹਾ ਤੇ, ਬਹੁਤ ਫੇਮਸ ਹੁੰਦੇ ਆ, ਬਹੁਤ ਟੇਸਟੀ ਹੁੰਦੇ ਨਾਲੇ ਉਹ। ਅੰਡੇ, ਐਗਜ਼, ਇੰਗਲਿਸ਼ ਆਪਾਂ ਕਹਿੰਦੇ ਐਗਜ਼, ਹੈ ਨਾ? ਇਟਾਲੀਅਨ ਦੇ ਵਿੱਚ ਬਿਲਕੁਲ ਹੀ ਉਲਟ ਹੈ, ਇਟਾਲੀਅਨ ਚ ਆਪਾਂ ਬੋਲਾਂਗੇ ਵਾਵਾ, ਵਾਵਾ। ਇੱਥੇ ਹੁਣ ਅੱਗੇ ਪਨੀਰ ਲਿਖਿਆ ਹੈ ਪੰਜਾਬੀ ਦੇ ਵਿੱਚ ਮੈਂ, ਹੈ ਨਾ? ਇੰਗਲਿਸ਼ ਆਪਾਂ ਕਹਿੰਦੇ ਚੀਜ਼। ਪਹਿਲਾਂ ਮੈਂ ਇਹ ਦੱਸਦਾ ਵੀ ਮੈਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ, ਫਿਰ ਮੈਂ ਤੁਹਾਨੂੰ ਅੱਗੇ ਐਕਸਪਲੇਨ ਕਰਦੀ ਆ। ਇੰਗਲਿਸ਼ ਆਪਾਂ ਕਹਿੰਦੇ ਚੀਜ਼, ਇੱਥੇ ਇਟਾਲੀਅਨ ਦੇ ਵਿੱਚ ਕਹਿੰਦੇ ਆ ਫੋਰਮਾਜੋ, ਫੋਰਮਾਜੋ। ਇੱਥੇ ਇੰਗਲਿਸ਼ ਪਨੀਰ ਦੇਖ ਲਓ ਆਪਣੇ, ਇੱਕ ਤਰ੍ਹਾਂ ਦਾ ਪਨੀਰ ਹੈ ਨਾ। ਇਟਾਲੀਅਨ ਦੇ ਵਿੱਚ ਫਰਮਾਜੋ ਪਨੀਰ ਅਣਗਿਣਤ ਤਰ੍ਹਾਂ ਦਾ ਪਨੀਰ ਆ, ਮਤਲਬ ਤੁਸੀਂ ਮਾਰਕੀਟ ਜਾਓਗੇ ਤੁਸੀਂ ਕਨਫਿਊਜ਼ਡ ਹੋ ਜਾਓਗੇ। ਇੱਥੇ 50-50, 60-60, 100-100 ਸਾਲ ਜਾਂ ਕਈ ਕਈ ਸੌ ਸਾਲ, 2-2 ਸਾਲ ਵੀ ਪੁਰਾਣੀਆਂ ਫਰਮਾਜੋ ਪਨੀਰ ਹੈਗੇ ਆ, ਤੇ ਉਹਨਾਂ ਦਾ ਟੇਸਟ ਬਹੁਤ ਹੀ ਸਵਾਦ ਟੇਸਟ ਹੁੰਦੇ ਆ। ਪਾਸਤੇ ਉੱਤੇ ਭਾਵੇਂ ਖਾਣ ਨੂੰ ਅਲੱਗ-ਅਲੱਗ ਤਰ੍ਹਾਂ ਦੇ ਆ, ਕਈ ਪੀਜ਼ਿਆਂ ਵਿੱਚ ਵੀ ਖਾਂਦੇ, ਮਤਲਬ ਬਹੁਤ ਤਰ੍ਹਾਂ ਦਾ ਪਨੀਰ ਹੈ ਇੱਥੇ, ਠੀਕ ਆ, ਫਰਮਾਜੋ, ਠੀਕ ਆ। ਜਿਹੜੇ ਇਟਲੀ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਠੀਕ ਆ। ਹੁਣ ਅੱਗੇ ਆ ਗਿਆ ਹੈਗਾ ਪਾਸਤਾ। ਪਾਸਤਾ ਤਾਂ ਸਾਰਿਆਂ ਨੂੰ ਪਤਾ, ਪੰਜਾਬੀ 'ਚ ਵੀ ਪਾਸਤਾ, ਇੰਗਲਿਸ਼ 'ਚ ਪਾਸਤਾ ਤੇ ਇਟਾਲੀਅਨ ਵਿੱਚ ਵੀ ਪਾਸਤਾ ਹੀ ਆ। ਅੱਗੇ ਹੈਗਾ ਪੀਜ਼ਾ। ਪੰਜਾਬੀ 'ਚ ਆਪਾਂ ਕਹਿੰਦੇ ਪੀਜ਼ਾ ਖਾਣਾ, ਪੀਜ਼ਾ। ਇੰਗਲਿਸ਼ ਵਿੱਚ ਵੀ ਜ਼ਿਆਦਾਤਰ ਪੀਜ਼ਾ ਹੀ ਕਹਿ ਲੈਂਦੇ ਹਨਾ, ਬਟ ਇੱਥੇ ਇਟਲੀ ਦੇ ਵਿੱਚ ਕੀ ਕਹਿੰਦੇ ਪੀਜ਼ੇ ਨੂੰ? ਪੀਜ਼ਾ, ਪੀਜ਼ਾ, ਸੱਸਾ ਬੋਲਣਾ, ਪੀਜ਼ਾ। ਪੀਜ਼ਾ ਨਹੀਂ ਇੱਥੇ ਕਹਿਣਾ, ਇੱਥੇ ਕਹਿਣਾ ਪੀਜ਼ਾ। ਹੁਣ ਅੱਗੇ ਆ ਗਈ ਮਠਿਆਈ, ਸਵੀਟ। ਮਠਿਆਈ ਆਪਾਂ ਹੁਣ ਰੱਖੜੀਆਂ 9 ਤਰੀਕ ਦੀਆਂ, ਸਾਰਿਆਂ ਨੇ ਮਠਿਆਈਆਂ ਲੈ ਕੇ ਜਾਣੀਆਂ, ਭਰਾਵਾਂ ਨੇ ਆਪਣੀਆਂ ਭੈਣਾਂ ਦੇ ਘਰ ਜਾਂ ਭੈਣਾਂ ਕਈ ਭਰਾਵਾਂ ਦੇ ਘਰ ਆਉਂਦੀਆਂ ਰੱਖੜੀ ਲੈ ਕੇ, ਹਨਾ। ਮਠਿਆਈ, ਮਠਿਆਈ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? ਦੋਲਚੇ। ਦੋਲਚੇ ਮਤਲਬ ਮਠਿਆਈ। ਅੱਗੇ ਹੈਗਾ ਆਈਸਕ੍ਰੀਮ। ਇੰਗਲਿਸ਼ ਵਿੱਚ ਵੀ ਆਈਸਕ੍ਰੀਮ, ਪੰਜਾਬੀ ਵਿੱਚ ਵੀ ਆਈਸਕ੍ਰੀਮ, ਪਰ ਇਟਾਲੀਅਨ ਦੇ ਵਿੱਚ ਉਲਟ ਆ। ਇਟਾਲੀਅਨ ਦੇ ਵਿੱਚ ਕੀ ਬੋਲਣਾ ਆਪਾਂ? ਜੇਲਾਤੋ, ਜੇ ਲਾ ਤੋ, ਜੇਲਾਤੋ। ਅੱਗੇ ਹੈਗਾ ਸੂਪ। ਇੰਗਲਿਸ਼ ਵਿੱਚ ਵੀ ਸੂਪ, ਪੰਜਾਬੀ ਵਿੱਚ ਵੀ ਸੂਪ, ਇਟਾਲੀਅਨ ਦੇ ਵਿੱਚ ਜ਼ੂਪਾ। ਜ਼ੂਪਾ ਮਤਲਬ ਸੂਪ। ਜ਼ੂਪਾ ਕਿਸੇ ਵੀ ਚੀਜ਼ ਦਾ ਹੋ ਸਕਦਾ, ਟਮਾਟਰਾਂ ਦਾ ਜ਼ੂਪਾ ਹੋ ਸਕਦਾ, ਜ਼ੂਪਾ ਕਾਲੇ ਚਣਿਆਂ ਦਾ ਹੋ ਸਕਦਾ, ਜ਼ੂਪਾ ਵਰਦੂਰੇ ਦਾ ਹੋ ਸਕਦਾ, ਕਿਸੇ ਵੀ ਚੀਜ਼ ਦਾ ਜ਼ੂਪਾ ਹੋਵੇ ਉਹਨੂੰ ਆਪਾਂ ਕਹਿਣਾ ਜ਼ੂਪਾ। ਅੱਗੇ ਹੈਗਾ ਸਲਾਦ, ਸੈਲਡ ਆਪਾਂ ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ, ਪੰਜਾਬੀ 'ਚ ਕਹਿੰਦੇ ਆ ਸਲਾਦ। ਇਟਾਲੀਅਨ ਦੇ ਵਿੱਚ ਕੀ ਬੋਲਦੇ ਆ? ਇਨਸਲਾਤਾ। ਇਨਸਲਾਤਾ ਮਤਲਬ ਸਲਾਦ। ਆਪਾਂ ਇੱਕ ਵਾਰੀ ਫੇਰ ਰਿਪੀਟ ਕਰਦੇ ਆਂ। ਵੀਡੀਓ ਨੂੰ ਪਹਿਲਾਂ ਲਾਈਕ ਫਟਾਫਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਨੈਕਸਟ ਵੀਡੀਓ ਕਿਹੜੇ ਟੌਪਿਕ ਤੇ ਚਾਹੁੰਦੇ ਹੋ ਤੇ ਸ਼ੇਅਰ ਜਰੂਰ ਕਰਿਆ ਕਰੋ, ਪਲੀਜ਼ ਰਿਕਵੈਸਟ ਆ। ਤੇ ਆਪਣਾ ਸੋਸ਼ਲ ਮੀਡੀਆ ਤੇ ਕਾਪੀ ਲਿੰਕ ਕਰ ਦਿਆ ਕਰੋ ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਟਿਕਟੋਕ ਤੇ ਆਈਡੀ ਨੀਚੇ ਮੈਂਸ਼ਨ ਕੀਤੀ ਹੈ, ਤਾਂ ਸਾਰੇ ਜਾ ਕੇ ਫੋਲੋ ਕਰ ਲਓ। ਤੇ ਸਾਡੇ ਦੂਸਰੇ ਚੈਨਲ ਦੇ ਵੀ ਡਿਸਕ੍ਰਿਪਸ਼ਨ ਵਿੱਚ ਲਿੰਕ ਹੈਗੀ ਆ, European punjabi 365, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ, ਉੱਥੇ ਵੀਡੀਓ ਦੇਖੋ ਜਾ ਕੇ। ਹਾਂਜੀ, ਇਹਦਾ ਹੈਗਾ ਪਹਿਲਾਂ ਖਾਣਾ ਚੀਬੋ, ਪੀਣ ਵਾਲੀ ਚੀਜ਼ ਬੇਵਾਂਦੇ, ਨਾਸ਼ਤਾ ਕਲਾਸੀਓਨੇ, ਦੁਪਹਿਰ ਦਾ ਖਾਣਾ ਪ੍ਰਾਂਸੋ, ਰਾਤ ਦਾ ਖਾਣਾ ਚੀਨਾ, ਰੋਟੀ ਪਾਨੇ, ਪਾਣੀ ਆਕਵਾ, ਸ਼ਰਾਬ ਵਿਨੋ, ਕੌਫੀ ਕਾਫੇ, ਚਾਹ ਤੇ, ਦੁੱਧ ਲਾਤੇ, ਖੰਡ ਜ਼ੂਕੇਰੋ, ਲੂਣ ਸਾਲੇ, ਕਾਲੀ ਮਿਰਚ ਪੇਪੇ, ਤੇਲ ਓਲੀਓ, ਫਲ ਫਰੂਤਾ, ਸਬਜ਼ੀ ਵਰਦੂਰਾ, ਮਾਸ ਕਾਰਨੇ, ਮੱਛੀ ਪੇਸ਼ੇ, ਮੁਰਗਾ ਪੋਲੋ, ਅੰਡੇ uova, paneer formaggio, pasta pasta, pizza pizza, ਮਠਿਆਈ, dolce, ice cream, gelato, soup, zuppa, salad, insalata। ਅੱਜ ਆਪਾਂ ਪੜ੍ਹੇ ਟੋਟਲ 28 ਸ਼ਬਦ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਪਸੰਦ ਆਈ ਹੋਊਗੀ ਤਾਂ ਆਪ ਆਪਣਾ ਫਰਜ਼ ਨਿਭਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਹਾਈਪ ਜ਼ਰੂਰ ਦਿਆ ਕਰੋ।